ਅੱਜ ਆਪਾਂ ਕਰਾਂਗੇ ਮੁਹਾਵਰਿਆਂ ਦਾ ਸੰਕਲਪ, ਯਾਨੀ ਮੁਹਾਵਰੇ ਕੀ ਹੁੰਦੇ ਹਨ ਅਤੇ ਇਹਨਾਂ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਮੁਹਾਵਰਿਆਂ ਦੀ ਪਰਿਭਾਸ਼ਾ ਤੋਂ। ਸ਼ਬਦਾਂ ਦਾ ਸਮੂਹ ਜਿਸ ਦੇ ਸ਼ਾਬਦਿਕ ਅਤੇ ਭਾਵ ਅਰਥ ਵਿੱਚ ਵਖਰੇਵਾਂ ਹੋਵੇ ਜਾਂ ਅੰਤਰ ਹੋਵੇ, ਆਪਾਂ ਉਸ ਨੂੰ ਮੁਹਾਵਰੇ ਅਖਾਉਂਦੇ ਹਾਂ। ਕਹਿਣ ਦਾ ਭਾਵ ਹੈ, ਇਹਨੂੰ ਆਪਾਂ ਉਦਾਹਰਨ ਨਾਲ ਸਮਝਦੇ ਹਾਂ। ਇੱਕ ਅੱਖ ਨਾਲ ਦੇਖਣਾ, ਇਹ ਇੱਕ ਸ਼ਬਦਾਂ ਦਾ ਸਮੂਹ ਹੈ ਜਿਸ ਦੇ ਵਿੱਚ ਚਾਰ ਸ਼ਬਦ ਨੇ, ਇੱਕ ਅੱਖ ਨਾਲ ਦੇਖਣਾ। ਤਾਂ ਆਪਾਂ ਇਹਨੂੰ ਸਮਝੀਏ, ਜੇਕਰ ਇਹਦੇ ਸ਼ਬਦਾਂ ਤੇ ਜਾਈਏ ਤਾਂ ਬੱਚੋ, ਤੁਸੀਂ ਸਭ ਨੂੰ ਇੱਕ ਅੱਖ ਮਿਚ ਕੇ ਦੇਖਣ ਲੱਗ ਜਾਓਗੇ, ਪਰ ਇਸ ਦਾ ਜਿਹੜਾ ਅਰਥ ਹੈ, ਜਿਹੜਾ ਭਾਵ ਹੈ, ਉਹ ਹੈ ਵੀ ਸਭ ਨੂੰ ਇੱਕੋ ਜਿਹਾ ਜਾਪਣਾ, ਸਭ ਨੂੰ ਇੱਕ ਸਮਾਨ ਸਮਝਣਾ। ਇਸੇ ਤਰ੍ਹਾਂ ਆਪਾਂ ਇੱਕ ਹੋਰ ਐਗਜ਼ਾਮਪਲ ਲੈਂਦੇ ਹਾਂ, ਹੱਥ ਪੀਲੇ ਕਰਨਾ। ਇਸ ਦਾ ਸ਼ਾਬਦਿਕ ਅਰਥ ਹੋਇਆ ਵੀ ਹੱਥਾਂ ਨੂੰ ਪੀਲੇ ਕਰ ਲਓ, ਜਿਵੇਂ ਰੰਗ ਦੇ ਨਾਲ ਜਾਂ ਹਲਦੀ ਲਾ ਕੇ ਜਾਂ ਜਿਵੇਂ ਵੀ ਤੁਸੀਂ ਆਪਣੇ ਹੱਥਾਂ ਨੂੰ ਪੀਲੇ ਕਰ ਲਓ। ਪਰ ਜੇ ਆਪਾਂ ਇਹਦੇ ਭਾਵ ਤੇ ਜਾਈਏ ਤਾਂ ਇਸ ਦਾ ਅਰਥ ਹੋਵੇਗਾ ਵਿਆਹ ਕਰਨਾ, ਵੀ ਜਾਂ ਤਾਂ ਮੁੰਡੇ ਦਾ ਵਿਆਹ ਕਰ ਦੋ ਜਾਂ ਕੁੜੀ ਦਾ ਵਿਆਹ ਕਰ ਦੋ, ਹੱਥ ਪੀਲੇ ਕਰਨਾ। ਆਪਾਂ ਇਹਨਾਂ ਮੁਹਾਵਰਿਆਂ ਦੀ ਜਿਹੜੀ ਸਮਝ ਹੈ, ਉਸ ਦੀ ਗੱਲ ਕਰਦੇ ਹਾਂ। ਮੁਹਾਵਰਿਆਂ ਦੀ ਵਰਤੋਂ ਨਾਲ ਕੀ ਹੁੰਦਾ ਹੈ? ਜਿਹੜੇ ਮੁਹਾਵਰੇ ਹਨ, ਉਹ ਬੋਲੀ ਜਾਂ ਲਿਖਤ ਨੂੰ ਮਨੋਰੰਜਕ ਜਾਂ ਰੋਚਕ ਬਣਾਉਂਦੇ ਹਨ। ਆਪਣੀ ਗੱਲ ਨੂੰ ਸੰਖੇਪ ਵਿੱਚ ਦੱਸਣ ਲਈ ਮੁਹਾਵਰੇ ਦੀ ਵਰਤੋਂ ਕੀਤੀ ਜਾਂਦੀ ਹੈ। ਯਾਨੀ ਆਪਣੀ ਗੱਲ ਨੂੰ ਆਪਾਂ ਸ਼ੋਰਟ ਵਿੱਚ ਦੱਸਣਾ ਹੋਵੇ ਤਾਂ ਆਪਾਂ ਉੱਥੇ ਇੱਕ ਮੁਹਾਵਰਾ ਲਾ ਕੇ ਉਹ ਗੱਲ ਨੂੰ ਦੱਸ ਸਕਦੇ ਹਾਂ। ਜੋ ਮੁਹਾਵਰੇ ਹਨ, ਉਹ ਆਪਣਾ ਡੂੰਘਾ ਅਰਥ ਰੱਖਦੇ ਹਨ। ਲੋਕਾਂ ਵਿੱਚ ਵੀ ਇਹ ਪ੍ਰਸਿੱਧ ਹਨ। ਜਿਵੇਂ ਆਪਾਂ ਨੂੰ ਪਤਾ ਹੁੰਦਾ ਹੈ ਕਿ ਆਪਾਂ ਆਹ ਮੁਹਾਵਰਾ ਲਾ ਰਹੇ ਹਾਂ, ਤਾਂ ਆਪਣੇ ਸਾਹਮਣੇ ਵਾਲੇ ਨੂੰ ਵੀ ਇਹ ਪਤਾ ਹੁੰਦਾ ਹੈ ਕਿ ਇਸ ਮੁਹਾਵਰੇ ਦਾ ਕੀ ਅਰਥ ਹੈ। ਆਓ ਬੱਚੋ, ਹੁਣ ਆਪਾਂ ਇਹਨਾਂ ਮੁਹਾਵਰਿਆਂ ਬਾਰੇ ਪੜ੍ਹਦੇ ਹਾਂ ਤੇ ਇਹਨਾਂ ਬਾਰੇ ਹੋਰ ਗੱਲਾਂ ਬਾਤਾਂ ਕਰਦੇ ਹਾਂ।
ਖੂਨੀ ਸਾਕਾ ਵਾਪਰਨਾ, ਵੱਡੀ ਪੱਧਰ ਤੇ ਕਤਲੇਆਮ ਹੋਣਾ। 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ, ਅੰਮ੍ਰਿਤਸਰ ਵਿੱਚ ਇੱਕ ਖੂਨੀ ਸਾਕਾ ਵਾਪਰਿਆ। ਚਾਅ ਵਿੱਚ ਨੱਚਣਾ, ਬਹੁਤ ਖੁਸ਼ ਹੋਣਾ। ਕਲਾਸ ਵਿੱਚੋਂ ਪਹਿਲਾ ਨੰਬਰ ਆਉਣ ਤੇ ਰਾਮ ਖੁਸ਼ੀ ਵਿੱਚ ਨੱਚਣ ਲੱਗਾ।
ਚੈਨ ਨਾ ਲੈਣ ਦੇਣਾ, ਟਿਕ ਕੇ ਨਾ ਬੈਠਣ ਦੇਣਾ। ਦੁਸ਼ਮਣ ਕਿਸੇ ਨੂੰ ਵੀ ਚੈਨ ਨਹੀਂ ਲੈਣ ਦਿੰਦਾ। ਤਾਕ ਵਿੱਚ ਰਹਿਣਾ, ਉਡੀਕ ਵਿੱਚ ਰਹਿਣਾ। ਬਿੱਲੀ ਚੂਹੇ ਨੂੰ ਫੜਨ ਦੀ ਤਾਕ ਵਿੱਚ ਰਹਿੰਦੀ ਹੈ। ਫਾਂਸੀ ਉੱਤੇ ਝੂਲ ਜਾਣਾ, ਆਪਣੀ ਜਾਨ ਵਾਰ ਦੇਣਾ। ਸ਼ਹੀਦ ਕਰਤਾਰ ਸਿੰਘ ਸਰਾਭਾ ਦੇਸ਼ ਦੀ ਖਾਤਰ ਫਾਂਸੀ ਉੱਤੇ ਝੂਲ ਗਿਆ। ਸੁਨਹਿਰੀ ਮੌਕਾ, ਢੁਕਵਾਂ ਮੌਕਾ। ਇਸ ਸੁਨਹਿਰੀ ਮੌਕੇ ਨੂੰ ਹੱਥੋਂ ਨਾ ਜਾਣ ਦਿਓ। ਇੱਕ ਇੱਕ ਤੇ ਦੋ 11। ਇਕੱਲੇ ਨਾਲੋਂ ਦੋ ਜਣਿਆਂ ਦੀ ਤਾਕਤ ਬਹੁਤੀ ਹੁੰਦੀ ਹੈ। ਜੇਕਰ ਤੂੰ ਇਹ ਕੰਮ ਇਕੱਲਾ ਕਰਨ ਦੀ ਥਾਂ ਆਪਣੇ ਭਰਾ ਨੂੰ ਨਾਲ ਰਲਾ ਲੈਂਦਾ ਤਾਂ ਹੁਣ ਤੱਕ ਇਹ ਕੰਮ ਮੁੱਕ ਜਾਣਾ ਸੀ। ਸਿਆਣੇ ਕਹਿੰਦੇ ਹਨ, ਇੱਕ ਇੱਕ ਤੇ ਦੋ 11। ਕੰਧਾਂ ਨਾਲ ਸਲਾਹ ਕਰਨੀ, ਭਾਵ ਕੋਈ ਕੰਮ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਬਿਨਾਂ ਸੋਚੇ ਸਮਝੇ ਕਦਮ ਚੁੱਕਣ ਨਾਲੋਂ ਬੰਦੇ ਲਈ ਕੰਧਾਂ ਨਾਲ ਸਲਾਹ ਕਰਨੀ ਚੰਗੀ ਰਹਿੰਦੀ ਹੈ। ਫੇਰਾ ਮਾਰਨਾ, ਗੇੜਾ ਲਾਉਣਾ। ਮੇਰਾ ਚਾਚਾ ਹਰ ਰੋਜ਼ ਸਾਡੇ ਘਰ ਇੱਕ ਫੇਰਾ ਤਾਂ ਮਾਰਦਾ ਹੀ ਹੈ। ਵਿਦਾ ਕਰਨਾ, ਰਵਾਨਾ ਕਰਨਾ, ਭੇਜਣਾ। ਅਸੀਂ 4 ਵਜੇ ਪ੍ਰਾਹੁਣਿਆਂ ਨੂੰ ਵਿਦਾ ਕਰ ਦਿੱਤਾ। ਹੱਥ ਵਟਾਉਣਾ, ਮਦਦ ਕਰਨੀ। ਮੈਂ ਹਮੇਸ਼ਾ ਆਪਣੀ ਮਾਂ ਨਾਲ ਘਰ ਦੇ ਕੰਮ ਕਰਨ ਵਿੱਚ ਹੱਥ ਵਟਾਉਂਦੀ ਹਾਂ। ਨੱਕ ਚਾੜ੍ਹਨਾ, ਕੋਈ ਚੀਜ਼ ਪਸੰਦ ਨਾ ਕਰਨਾ। ਖੀਰ ਬੜੀ ਸਵਾਦ ਹੈ, ਜ਼ਰਾ ਖਾ ਕੇ ਤਾਂ ਵੇਖ, ਐਵੇਂ ਨੱਕ ਨਾ ਚਾੜ੍ਹ। ਵਖਤ ਪਾਉਣਾ, ਮੁਸੀਬਤ ਖੜ੍ਹੀ ਕਰਨੀ। ਅੱਤਵਾਦੀਆਂ ਦੇ ਹਮਲਿਆਂ ਨੇ ਸਾਰੇ ਪਿੰਡ ਨੂੰ ਵਖਤ ਪਾ ਦਿੱਤਾ। ਗੱਲ ਮੁਕਾਉਣਾ, ਝਗੜਾ ਖਤਮ ਕਰਨਾ। ਝਗੜੇ ਨੂੰ ਵਧਾਈ ਨਾ ਜਾਓ, ਜਿੱਥੇ ਗੱਲ ਮੁੱਕਦੀ ਹੈ ਮੁਕਾ ਲਓ। ਭੱਜ ਦੌੜ ਕਰਨਾ, ਬਹੁਤ ਕੋਸ਼ਿਸ਼ ਕਰਨਾ। ਬੀਟੈਕ ਕਰਨ ਮਗਰੋਂ ਮੇਰੇ ਮੁੰਡੇ ਨੇ ਨੌਕਰੀ ਲਈ ਬਥੇਰੀ ਭੱਜ ਦੌੜ ਕੀਤੀ, ਪਰ ਕਿਤੇ ਗੱਲ ਨਾ ਬਣੀ। ਛੁਪਣ ਛੋਤ ਹੋਣਾ, ਅਲੋਪ ਹੋਣਾ। ਸੱਪ ਤਾਂ ਇੱਥੇ ਸੀ, ਪਰ ਪਤਾ ਨਹੀਂ ਇੱਕਦਮ ਕਿੱਥੇ ਛੁਪਣ ਛੋਤ ਹੋ ਗਿਆ। ਇੱਕ ਅੱਖ ਨਾਲ ਵੇਖਣਾ, ਸਭ ਨੂੰ ਇੱਕੋ ਜਿਹਾ ਸਮਝਣਾ। ਮਹਾਰਾਜਾ ਰਣਜੀਤ ਸਿੰਘ ਹਿੰਦੂਆਂ, ਸਿੱਖਾਂ ਤੇ ਮੁਸਲਮਾਨਾਂ ਨੂੰ ਇੱਕ ਅੱਖ ਨਾਲ ਵੇਖਦਾ ਸੀ। 19-21 ਦਾ ਫਰਕ, ਬਹੁਤ ਘੱਟ ਫਰਕ। ਅਮਨ ਅਤੇ ਰਮਨ ਦੀ ਲੰਬਾਈ ਵਿੱਚ 19-21 ਦਾ ਫਰਕ ਹੈ। ਅੱਖਾਂ ਵਿੱਚ ਰੜਕਣਾ, ਬੁਰਾ ਲੱਗਣਾ। ਜਦੋਂ ਦਾ ਉਸ ਨੇ ਮੇਰੇ ਪੁੱਤਰ ਨੂੰ ਕੁੱਟਿਆ ਹੈ, ਉਹ ਮੇਰੀਆਂ ਅੱਖਾਂ ਵਿੱਚ ਰੜਕਦਾ ਹੈ। ਉੱਲੂ ਬਣਾਉਣਾ, ਮੂਰਖ ਬਣਾਉਣਾ। ਗੁਰਪ੍ਰੀਤ ਬੜਾ ਚਲਾਕ ਹੈ, ਉਹ ਹਰ ਇੱਕ ਨੂੰ ਉੱਲੂ ਬਣਾ ਕੇ ਆਪਣਾ ਕੰਮ ਕੱਢ ਲੈਂਦਾ ਹੈ। ਕੰਨਾਂ 'ਤੇ ਜੂੰ ਨਾ ਸਰਕਣਾ, ਕੋਈ ਅਸਰ ਨਾ ਹੋਣਾ। ਮੈਂ ਉਸ ਨੂੰ ਬਹੁਤ ਸਮਝਾਇਆ, ਪਰ ਉਸ ਦੇ ਕੰਨਾਂ 'ਤੇ ਜੂੰ ਨਾ ਸਰਕੀ। ਹੱਕਾ ਬੱਕਾ ਰਹਿਣਾ, ਹੈਰਾਨ ਹੋਣਾ। ਉਸ ਦੀ ਸੁੰਦਰ ਲਿਖਾਈ ਦੇਖ ਕੇ ਮੈਂ ਹੱਕਾ ਬੱਕਾ ਰਹਿ ਗਿਆ। ਤੀਰ ਹੋ ਜਾਣਾ, ਭੱਜ ਜਾਣਾ। ਪੁਲਿਸ ਨੂੰ ਵੇਖ ਕੇ ਚੋਰ ਤੀਰ ਹੋ ਗਿਆ। ਮੱਥੇ ਵੱਟ ਪਾਉਣਾ, ਖਿਝਣਾ। ਕੱਦੂ ਦੀ ਸਬਜ਼ੀ ਵੇਖ ਕੇ ਬੱਚੇ ਮੱਥੇ 'ਤੇ ਵੱਟ ਪਾ ਲੈਂਦੇ ਹਨ।
ਰੰਗ ਉੱਡਣਾ, ਡਰ ਜਾਣਾ। ਆਪਣੇ ਸਾਹਮਣੇ ਸ਼ੇਰ ਵੇਖ ਕੇ ਮੇਰਾ ਤਾਂ ਰੰਗ ਹੀ ਉੱਡ ਗਿਆ।
Thank you for watching. Video को लाइक करें, चैनल को सब्सक्राइब करें।